ਦੋਸਤੋ, ਅੱਜ ਗੱਲ ਕਰਦੇ ਹਾਂ ਰਾਜਾ ਭੋਜ ਤੇ ਕਲਾ ਪਾਰਖੀ ਦੀ। ਰਾਜਾ ਭੋਜ ਤਾਂ ਉੱਚ ਚੋਟੀ ਦੇ ਕਲਾ ਪਾਰਖੀ ਸੀ, ਨਾਲ ਹੀ ਉਹ ਵਿਦਵਾਨਾਂ, ਬੁੱਧੀਜੀਵੀਆਂ ਤੇ ਬਾਕੀ ਕਲਾ ਪਾਰਖੀਆਂ ਦਾ ਵੀ ਸਨਮਾਨ ਕਰਦੇ ਸਨ। ਉਹਨਾਂ ਦੇ ਰਾਜ ਵਿੱਚ ਰਾਘਵ ਨਾਮ ਦਾ ਇੱਕ ਨੌਜਵਾਨ ਸੀ, ਜੋ ਕਿ ਬਹੁਤ ਸਾਰੀਆਂ ਕਲਾਵਾਂ ਦਾ ਨਿਪੁੰਨ ਸੀ। ਸ਼ਾਇਦ ਹੀ ਕੋਈ ਸੰਸਾਰ ਦਾ ਅਜਿਹਾ ਵਿਸ਼ਾ ਰਿਹਾ ਹੋਵੇਗਾ ਜੋ ਉਸ ਤੋਂ ਬਚ ਸਕਿਆ ਹੋਵੇ ਜਾਂ ਜਿਸ 'ਚ ਉਸਨੇ ਨਿਪੁੰਨਤਾ ਹਾਸਲ ਨਾ ਕੀਤੀ ਹੋਵੇ। ਉਸ ਨੂੰ ਹਰ ਇੱਕ ਵਿਸ਼ੇ ਦਾ ਪੂਰਾ ਗਿਆਨ ਸੀ, ਨਾਲ ਹੀ ਉਹ ਸੱਚ 'ਚ ਯਕੀਨ ਰੱਖਦਾ ਸੀ। ਉਹ ਅਨੇਕਾਂ ਰਾਜਾਂ 'ਚ ਨੌਕਰੀ ਕਰ ਚੁੱਕਿਆ ਸੀ, ਪਰ ਸੱਚ ਬੋਲਣ ਕਾਰਨ ਉਸ ਨੂੰ ਕਿਤੇ ਵੀ ਜ਼ਿਆਦਾ ਸਮੇਂ ਤੱਕ ਟਿਕਣ ਨਹੀਂ ਦਿੱਤਾ ਜਾਂਦਾ ਸੀ। ਇੱਕ ਵਾਰ ਉਸ ਨੂੰ ਪਤਾ ਲੱਗਿਆ ਕਿ ਰਾਜਾ ਭੋਜ ਵਿਦਵਾਨਾਂ ਤੇ ਕਲਾ ਪਾਰਖੀਆਂ ਦਾ ਸਨਮਾਨ ਕਰਦੇ ਹਨ। ਉਸ ਨੇ ਵੀ ਰਾਜਾ ਭੋਜ ਨੂੰ ਮਿਲਣ ਦਾ ਮਨ ਬਣਾ ਲਿਆ। ਜਦੋਂ ਉਹ ਉਹਨਾਂ ਕੋਲ ਪਹੁੰਚਿਆ ਤਾਂ ਰਾਜ ਦਰਬਾਰ 'ਚ ਕੋਈ ਸੰਗੀਤ ਚੱਲ ਰਿਹਾ ਸੀ। ਅੰਤ ਉਸ ਨੂੰ ਉਸੇ ਸਮੇਂ ਅੰਦਰ ਨਾ ਜਾਣ ਦਿੱਤਾ ਗਿਆ। ਉਹ ਬਾਹਰ ਬੈਠ ਕੇ ਹੀ ਇੰਤਜ਼ਾਰ ਕਰਨ ਲੱਗਾ। ਨਾਚ ਸੰਗੀਤ ਪੂਰੇ ਜ਼ੋਰਾਂ 'ਤੇ ਸੀ। ਢੋਲਕੀ ਤੇ ਬਾਕੀ ਦੇ ਸਾਜ਼ਾਂ ਦੀ ਆਵਾਜ਼ ਸਪਸ਼ਟ ਸੁਣ ਰਹੀ ਸੀ। ਮਨ ਨੂੰ ਮੋਹਨ ਕਰਨ ਤੇ ਉਤਸ਼ਾਹਪੂਰਨ ਸੰਗੀਤ ਚੱਲ ਰਿਹਾ ਸੀ। ਅਚਾਨਕ ਰਾਘਵ ਗੁੱਸੇ 'ਚ ਉੱਠ ਕੇ ਖੜ੍ਹਾ ਹੋਇਆ ਤੇ ਉਹ ਬੁੜਬੁੜਾਉਣ ਲੱਗਿਆ, "ਕਮਾਲ ਹੈ, ਅੰਦਰ ਇੱਕ ਗੰਭੀਰ ਦੋਸ਼ ਵਾਲੇ ਵਾਜੇ ਵੱਜ ਰਹੇ ਹਨ ਤੇ ਉਸ ਪਾਸੇ ਵੱਲ ਕਿਸੇ ਦਾ ਧਿਆਨ ਹੀ ਨਹੀਂ। ਕੀ ਸਵਾਹ ਕਲਾ ਪਾਰਖੀ ਹਨ ਸੁਣਨ ਤੇ ਦੇਖਣ ਵਾਲੇ। ਜਾਣਦੇ ਹੋ ਤੁਸੀਂ ਕੀ ਕਹਿ ਰਹੇ ਹੋ? ਇਹ ਸਭ ਦਾ ਕੀ ਨਤੀਜਾ ਹੋ ਸਕਦਾ ਹੈ? ਅੰਦਰ ਸਾਡੇ ਮਹਾਰਾਜ ਬੈਠੇ ਹਨ, ਉਹਨਾਂ ਵਰਗਾ ਤਾਂ ਕੋਈ ਕਲਾ ਪਾਰਖੀ ਨਹੀਂ ਹੋਇਆ।" ਇੱਕ ਦਰਬਾਨ ਬੋਲਿਆ। "ਜੇਕਰ ਉਹ ਇੰਨੇ ਵੱਡੇ ਕਲਾ ਪਾਰਖੀ ਹਨ ਤਾਂ ਇੱਕ-ਇੱਕ ਸਾਜ਼ੀ ਦੇ ਦੋਸ਼ ਨੂੰ ਕਿਉਂ ਨਹੀਂ ਫੜ ਸਕਦੇ? ਦੇਖੋ, ਅੰਦਰ 16 ਸਾਜ਼ੀ ਚਾਰ-ਚਾਰ ਦੀਆਂ ਟੁਕੜੀਆਂ 'ਚ ਬੈਠੇ ਸਨ। ਜੋ ਟੁਕੜੀ ਪੂਰਬ ਦਿਸ਼ਾ 'ਚ ਹੈ, ਉਸ 'ਚੋਂ ਕੋਈ ਸਾਜ਼ੀ ਠੀਕ ਤਰ੍ਹਾਂ ਨਾਲ ਵਜਾ ਨਹੀਂ ਰਿਹਾ ਵਾਜਾ।" ਇਸ ਗੱਲ 'ਤੇ ਦਰਬਾਨ ਨੇ ਰਾਘਵ ਨੂੰ ਹੈਰਾਨ ਹੋ ਕੇ ਦੇਖਿਆ। ਜਿਸ ਥਾਂ 'ਤੇ ਰਾਘਵ ਖੜ੍ਹਾ ਸੀ, ਉਸ ਥਾਂ ਤੋਂ ਮਹਿਫ਼ਲ ਦੀ ਇੱਕ ਝਲਕ ਵੀ ਨਹੀਂ ਦਿਸ ਰਹੀ ਸੀ। ਉਸ ਨੇ ਮਹਿਫ਼ਿਲ ਨੂੰ ਦੇਖੇ ਬਿਨਾਂ ਹੀ ਸਿਰਫ਼ ਆਵਾਜ਼ ਦੇ ਆਧਾਰ 'ਤੇ ਉਹ ਗੱਲ ਕਹਿ ਦਿੱਤੀ ਸੀ। ਦਰਬਾਨ ਕਹਿਣ ਲੱਗਿਆ, "ਜੇਕਰ ਤੇਰੀ ਕਹਿਣੀ ਸੱਚ ਨਾ ਹੋਈ ਤਾਂ ਤੈਨੂੰ ਸਜ਼ਾ ਮਿਲੇਗੀ।" "ਮੈਨੂੰ ਮਨਜ਼ੂਰ ਹੈ।" ਇਹ ਸੁਣਦੇ ਹੀ ਦਰਬਾਨ ਅੰਦਰ ਜਾ ਪਹੁੰਚਿਆ। ਮਹਿਫ਼ਲ ਦਾ ਰੰਗ ਹੁਣ ਸਿਖਰਾਂ 'ਤੇ ਸੀ। ਦਰਬਾਨ ਨੇ ਰਾਜਾ ਭੋਜ ਦੇ ਸਾਹਮਣੇ ਪਹੁੰਚ ਕੇ ਬੇਨਤੀ ਕੀਤੀ ਤੇ ਉਹ ਉਹਨਾਂ ਦੇ ਕੰਨ ਦੇ ਕੋਲ ਮੂੰਹ ਕਰਕੇ ਬਾਹਰ ਹਾਜ਼ਰ ਸਾਰੇ ਵਿਅਕਤੀਆਂ ਦੇ ਬਾਰੇ 'ਚ ਸਾਜ਼ੀ ਦੇ ਦੋਸ਼ ਫੜਨ ਦੀ ਗੱਲ ਕਹੀ। ਰਾਜਾ ਭੋਜ ਨੇ ਬਾਹਰ ਖੜ੍ਹੇ ਵਿਅਕਤੀ ਨੂੰ ਅੰਦਰ ਲਿਆਉਣ ਦਾ ਹੁਕਮ ਦਿੱਤਾ।
ਰਾਘਵ ਨੂੰ ਅੰਦਰ ਬੁਲਾਇਆ ਗਿਆ। ਰਾਜਾ ਭੋਜ ਦੇ ਹੁਕਮ ਨਾਲ ਮਹਿਫ਼ਲ ਦੇ ਸਾਜ਼ੀਆਂ ਨੇ ਆਪਣਾ ਕੰਮ ਰੋਕ ਦਿੱਤਾ। "ਹਾਂ, ਹੁਣ ਦੱਸ, ਤੂੰ ਦਰਬਾਨ ਨੂੰ ਕੀ ਕਹਿ ਰਿਹਾ ਸੀ?" ਰਾਜਾ ਭੋਜ ਨੇ ਰਾਘਵ ਨੂੰ ਪੁੱਛਿਆ। "ਰਾਜਨ, ਮੈਂ ਆਪਣੇ ਗਿਆਨ ਤੇ ਅਨੁਭਵ ਦੇ ਆਧਾਰ 'ਤੇ ਕਹਿ ਸਕਦਾ ਹਾਂ ਕਿ ਇਹਨਾਂ ਤਬਲਾ ਵਜਾਉਣ ਵਾਲਿਆਂ 'ਚੋਂ ਕਿਸੇ ਇੱਕ ਦਾ ਅੰਗੂਠਾ ਦੋਸ਼ਪੂਰਨ ਹੈ।" ਇਸ ਗੱਲ ਦੀ ਰਾਜਾ ਭੋਜ ਨੂੰ ਕੋਈ ਜਾਣਕਾਰੀ ਨਹੀਂ ਸੀ। ਉਹਨਾਂ ਨੇ ਰਾਘਵ ਨੂੰ ਕਿਹਾ, "ਜੇਕਰ ਤੇਰੀ ਕਹਿਣੀ ਸੱਚ ਨਾ ਹੋਈ ਤਾਂ ਤੇਰੇ ਨਾਲ ਕੀ ਸਲੂਕ ਕੀਤਾ ਜਾਵੇਗਾ?" "ਤੁਸੀਂ ਮੇਰੀ ਗਰਦਨ ਉਸੇ ਸਮੇਂ ਉਡਾ ਸਕਦੇ ਹੋ।" ਇਹ ਸੁਣ ਕੇ ਰਾਜਾ ਭੋਜ ਨੇ ਸਾਰੇ ਤਬਲਾ ਵਜਾਉਣ ਵਾਲਿਆਂ ਨੂੰ ਇੱਕ ਕਤਾਰ 'ਚ ਖੜ੍ਹਾ ਕਰ ਦਿੱਤਾ ਤੇ ਉਹਨਾਂ ਦੇ ਹੱਥ ਦਾ ਨਿਰੀਖਣ ਕੀਤਾ। ਰਾਜਾ ਭੋਜ ਛੇਤੀ ਹੀ ਉਸ ਤਬਲਾ ਵਜਾਉਣ ਵਾਲੇ ਦਾ ਪਤਾ ਲਗਾਉਣ 'ਚ ਸਫਲ ਹੋ ਗਏ, ਜਿਸ ਨੇ ਆਪਣੇ ਅੰਗੂਠੇ 'ਤੇ ਪਤਲੀ ਖੱਲ ਚੜ੍ਹਵਾ ਰੱਖੀ ਸੀ। ਉਸ ਦੀ ਖੱਲ ਦੇ ਥੱਲੇ ਸੱਜੇ ਅੰਗੂਠੇ ਦਾ ਅਗਲਾ ਪੋਰ ਕੱਟਿਆ ਹੋਇਆ ਸੀ। ਰਾਜਾ ਭੋਜ ਦੇ ਨੇੜੇ ਆਉਂਦੇ ਹੀ ਤਬਲਾ ਵਜਾਉਣ ਵਾਲੇ ਨੇ ਆਪਣਾ ਸਿਰ ਝੁਕਾ ਲਿਆ। ਰਾਜਾ ਰਾਘਵ ਦੀ ਸੱਚਾਈ 'ਤੇ ਖੁਸ਼ ਹੋ ਕੇ ਉਸ ਬਾਰੇ ਜਾਣਕਾਰੀ ਲਈ। ਰਾਘਵ ਨੇ ਆਪਣੀ ਸਾਰੀ ਜਾਣਕਾਰੀ ਦਿੱਤੀ, ਨਾਲ ਹੀ ਆਪਣੇ ਗਿਆਨ ਦੇ ਬਾਰੇ ਦੱਸਿਆ। ਰਾਜੇ ਨੇ ਖੁਸ਼ ਹੋ ਕੇ ਰਾਘਵ ਨੂੰ ਦਰਬਾਰ 'ਚ ਰੱਖ ਲਿਆ। ਰਾਘਵ ਸਮੇਂ-ਸਮੇਂ 'ਤੇ ਆਪਣੀਆਂ ਵਿਦਵਾਨਤਾਵਾਂ ਦਾ ਪ੍ਰਦਰਸ਼ਨ ਕਰਕੇ ਰਾਜਾ ਭੋਜ ਨੂੰ ਚੌਂਕਾ ਦਿੰਦਾ ਸੀ। ਰਾਜਾ ਭੋਜ ਉਸ ਦੀ ਵਿਦਵਾਨਤਾ 'ਤੇ ਬਹੁਤ ਖੁਸ਼ ਹੁੰਦੇ ਤੇ ਉਸ ਨੂੰ ਇਨਾਮ ਦੇ ਦਿੰਦੇ। ਦੋਸਤੋ, ਇਹ ਸੀ ਕਹਾਣੀ ਰਾਜਾ ਭੋਜ ਤੇ ਕਲਾ ਪਾਰਖੀ ਦੀ। ਧੰਨਵਾਦ।